ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ, ਉਹਨਾਂ ਨੇ ਇੱਕ ਪੋਸਟ ਪਾਈ ਸੀ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਤਰਨ ਤਾਰਨ ਜਿਮਨੀ ਚੋਣ ਜਿਹੜੀ ਆਉਣੀ ਹੈ, ਤੇ ਉਹਦੇ ਤੇ ਮੈਂ ਗੱਲ ਕਰ ਦਿੱਤੀ। ਚਲੂਣੇ ਬਹੁਤ ਲੜੇ, ਕਿਸੇ ਨੇ ਕੈਨੇਡਾ ਤੋਂ ਫੋਨ ਕੀਤਾ, ਕਿਸੇ ਨੇ ਅਮਰੀਕਾ ਤੋਂ ਕੀਤਾ, ਕਿਸੇ ਨੇ ਜਰਮਨ ਤੋਂ, ਇੰਗਲੈਂਡ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆਏ, ਇੰਡੀਆ ਤੋਂ ਬਹੁਤ ਆਏ। ਕਹਿੰਦੇ ਗਿਆਨੀ ਜੀ ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ? ਕਹਿੰਦੇ ਬੀਬੀ ਪਰਮਜੀਤ ਕੌਰ ਖਾਲੜਾ ਡਰਦੇ ਨੇ ਤਾਂ ਨਹੀਂ ਇਲੈਕਸ਼ਨ ਲੜਦੇ। ਕੀ ਤੋਂ ਡਰਦੇ ਨੇ ਇਹ ਵੀ ਦੱਸ ਦਿਓ, ਦੱਸ ਦਿਓ ਕਿਹਤੋਂ ਡਰਦੇ ਨੇ। ਜਿਹਦਾ ਪਤੀ ਪੰਜਾਬ ਦੇ ਲਈ ਲਾਵਾਰਸ ਲਾਸ਼ਾਂ ਦੀ ਸ਼ਨਾਖਤ ਕਰਦਾ ਹੋਇਆ ਐਡੀ ਵੱਡੀ ਕੁਰਬਾਨੀ ਕਰ ਗਿਆ, ਬੀਬੀ ਖਾਲੜਾ ਨੂੰ ਥਾਣੇ ਵਿੱਚ ਰਾਤਾਂ ਕੱਟਣੀਆਂ ਪਈਆਂ, ਉਦੋਂ ਨਹੀਂ ਉਹ ਡਰੀ, ਹੁਣ ਕਿਹਤੋਂ ਡਰੂਗੀ? ਜੇ ਡਰ ਹੁੰਦਾ ਉਹਨਾਂ ਦੇ ਮਨ ਵਿੱਚ ਕਿ ਉਹ ਪਰਿਵਾਰ ਲਾਵਾਰਸ ਲਾਸ਼ਾਂ ਦੀ ਸ਼ਨਾਖਤ ਕਰਦਾ? ਖਾਲੜਾ ਸਾਹਿਬ ਜਿਹੜੀ ਗੱਲ ਹੋ ਰਹੀ ਹੈ, ਅਮਰੀਕਾ ਦੇ ਵਿੱਚ ਉਹਨਾਂ ਦੇ ਨਾਂ ਤੇ ਇੱਕ ਸਕੂਲ ਵੀ ਬਣ ਗਿਆ, ਜਿਨ੍ਹਾਂ ਨੂੰ ਸਮਝ ਸੀ ਉਹਨਾਂ ਨੇ ਉਹਦੀ ਕੁਰਬਾਨੀ ਨੂੰ ਜਿੰਦਾ ਰੱਖਿਆ। ਠੀਕ ਹੈ, ਸਾਡੇ ਪੰਜਾਬ ਦੇ ਲੋਕ ਨਾ ਸ਼ੁਕਰੇ ਹੋ ਜਾਂਦੇ ਨੇ, ਇਹ ਆਪਣਾ ਮਤਲਬ ਕੱਢ ਕੇ ਬਾਅਦ ਵਿੱਚ ਬੰਦੇ ਨੂੰ ਭੁੱਲ ਜਾਂਦੇ ਨੇ। ਠੀਕ ਹੈ, ਅਸੀਂ ਬੇਸ਼ੁਕਰੇ ਹਾਂ, ਅਸੀਂ ਅਕਿਰਤ ਘਾਣਾ। ਹੁਣ ਇਹ ਜਿਹੜੇ ਫੋਨ ਕਰਨ ਵਾਲੇ ਨੇ ਕੀ ਕਹਿੰਦੇ ਆ ਵੀ ਬੀਬਾ ਜੀ ਡਰਦੇ ਨੇ ਅੰਮ੍ਰਿਤਪਾਲ ਵਰਗਿਆਂ ਤੋਂ, ਮੂਤਪਾਲ ਵਰਗਿਆਂ ਤੋਂ, ਸਿਮਰਨਜੀਤ ਮਾਨ ਵਰਗਿਆਂ ਤੋਂ। ਡਰ ਕਾਹਦਾ ਜੀ? ਉਹ ਕਹਿੰਦੇ ਸਾਡੀ ਮਰਜ਼ੀ ਹੈ ਜੀ, ਸਾਡਾ ਕੋਈ ਮਕਸਦ ਹੀ ਨਹੀਂ ਇਲੈਕਸ਼ਨ ਲੜਨਾ। ਜਦੋਂ ਕਹਿੰਦੇ ਖਡੂਰ ਸਾਹਿਬ ਤੋਂ ਮੈਂ ਇਲੈਕਸ਼ਨ ਲੜੀ ਸੀ, ਉਦੋਂ ਕਹਿੰਦੇ ਲੋਕਾਂ ਨੇ ਕਦਰ ਪਾਈ ਨਹੀਂ, ਉਹਨੇ ਵੀ ਇਹ ਗੱਲ ਸਰੇਆਮ ਕਹਿਤੀ ਸੀ। ਅੱਜ ਜਦੋਂ ਖਡੂਰ ਸਾਹਿਬ ਤੋਂ ਹੁਣ ਇਲੈਕਸ਼ਨ ਲੜੀ ਹੈ ਅੰਮ੍ਰਿਤਪਾਲ ਨੇ, ਤੇ ਉਦੋਂ ਉਹਨੂੰ ਵਰਤਿਆ ਗਿਆ ਸੀ, ਅਗਲੇ ਨੂੰ ਸਮਝ ਆ ਗਈ। ਅੱਛਾ, ਉਹਦੇ ਵਿੱਚ ਮੈਂ ਗੱਲ ਇੱਕ ਹੋਰ ਕਹਿਤੀ ਸੀ, ਚਲੂਣੇ ਤਾਂ ਲੜੇ ਇਹਨਾਂ ਨੂੰ। ਮੈਂ ਕਿਹਾ ਸੀ, ਮੈਂ ਕਿਹਾ ਵੀ ਇਹਨਾਂ ਦਾ ਮੋਟਿਵ ਹੁਣ ਇਲੈਕਸ਼ਨ ਜਿੱਤਣਾ ਨਹੀਂ ਹੈਗਾ, ਹੁਣ ਫੰਡਿੰਗ ਪੈਸੇ ਇਕੱਠੇ ਕਰਨਾ ਹੈਗਾ, ਤਾਂ ਚਲੂਣੇ ਲੜੇ। ਕਿਉਂਕਿ ਇਹ ਲੋਕਾਂ ਤੱਕ ਗੱਲ ਜਾਂਦੀ ਹੈ ਜੀ। ਜਿਹੜੇ ਲੋਕ ਪਹਿਲਾਂ ਅੱਖਾਂ ਬੰਦ ਕਰਕੇ ਇਹਨਾਂ ਨੂੰ ਭੇਟਾ ਕਹਿ ਕੇ ਭੇਜੀ ਗਏ ਡਾਲਰਾਂ ਦੇ ਡਾਲਰ, ਪੌਂਡਾਂ ਦੇ ਪੌਂਡ, ਉਹ ਬੰਦੇ ਹੁਣ ਸਮਝ ਗਏ ਨੇ, ਉਹ ਕਹਿੰਦੇ ਹੁਣ ਅਸੀਂ ਨਹੀਂ ਪਾਉਣਾ।
ਉਹ ਕਹਿੰਦੇ ਅਸੀਂ ਫੰਡ ਦਿੰਦੇ ਨਹੀਂ। ਹੁਣ ਮੈਂ ਸਿੱਧਾ ਕਹਿ ਰਿਹਾ ਵੀ ਜੇ ਤੁਸੀਂ ਕਿਸੇ ਦੀ ਹੈਲਪ ਕਰਨੀ ਹੈ, ਤੁਸੀਂ ਕਿਸੇ ਐਨ ਜੀ ਓ ਨੂੰ ਪੈਸਾ ਨਾ ਦਿਓ, ਕਿਸੇ ਕੜਾਮ ਚੌਧਰੀ ਨੂੰ ਪੈਸਾ ਨਾ ਭੇਜੋ, ਤੁਸੀਂ ਆਪ ਕੰਟੈਕਟ ਕਰੋ ਅਗਲੇ ਨਾਲ ਸਿੱਧਾ। ਜੇ ਬੰਦਾ ਲੋੜਵੰਦ ਹੈਗਾ ਤੁਸੀਂ ਉਹਦੀ ਹੈਲਪ ਕਰ ਦਿਓ। ਮੈਂ ਇਹ ਗੱਲਾਂ ਕਹਿ ਰਿਹਾ ਨਹੀਂ, ਕਹਿਣੀਆਂ ਵੀ ਜ਼ਰੂਰੀ ਹੈ। ਅੱਜ ਤੱਕ ਮੈਂ ਕਿਸੇ ਬੰਦੇ ਨੂੰ ਫੋਨ ਕਰਕੇ ਨਹੀਂ ਕਿਹਾ ਵੀ ਫਲਾਣੇ ਬੰਦੇ ਦੀ ਹੈਲਪ ਕਰਨੀ ਹੈ, ਪੈਸਾ ਭੇਜੋ। ਅੱਜ ਤੱਕ ਕੋਈ ਸਾਬਤ ਕਰ ਦੇਵੇ, ਅੱਜ ਤੱਕ ਨਹੀਂ ਕਿਹਾ ਤੇ ਨਾ ਹੀ ਕਹਿਣਾ। ਹੁਣ ਇਹਨਾਂ ਦੇ ਚਲੂਣੇ ਤਾਂ ਲੜੇ ਨੇ ਵੀ ਸਾਡਾ ਜਿਹੜਾ ਪੈਸਾ ਇਕੱਠਾ ਹੁੰਦਾ ਸੀ ਇਲੈਕਸ਼ਨ ਦੇ ਨਾਂ ਤੇ ਵੀ ਉਹ ਨਹੀਂ ਹੋਣਾ, ਕਿਉਂਕਿ ਅੰਮ੍ਰਿਤਪਾਲ ਦਾ ਜਿਹੜਾ ਭਾਪਾ ਹੈ ਮੂਤਪਾਲ ਦਾ, ਉਹ ਸ਼ਰੇਆਮ ਕਹਿੰਦਾ ਕਿ ਸਾਨੂੰ ਪੱਚੀ ਹਜ਼ਾਰ ਰੋਜ਼ ਦਾ ਖਰਚਾ ਚਾਹੀਦਾ। ਜਿਹੜਾ ਬੰਦਾ ਰੋਜ਼ ਪੱਚੀ ਹਜ਼ਾਰ ਦਾ ਖਰਚਾ ਭਾਲਦਾ, ਸਾਢੇ ਸੱਤ ਲੱਖ ਹੋ ਗਿਆ ਮਹੀਨੇ ਦਾ, ਤੇ ਫਿਰ ਆਉਣਾ ਕਿੱਥੋਂ ਆ ਉਹ? ਜਿਹੜੀ ਐਸ਼ ਕਰਨੀ ਹੈ ਉਹ ਕਿੱਥੋਂ ਹੋਣੀ ਹੈ ਫਿਰ? ਜੇ ਹੁਣ ਇਲੈਕਸ਼ਨ ਨਹੀਂ ਲੜਨਗੇ ਤਾਂ ਵੀਹ ਤੀਹ ਲੱਖ ਇਕੱਠਾ ਕਿੱਥੋਂ ਹੋਊਗਾ? ਚਲੋ ਇਹਨਾਂ ਨੇ ਹੁਣ ਉਹ ਝਾੜੂ ਵਾਲਿਆਂ ਦਾ ਕੋਈ ਪਤਾ ਨਹੀਂ ਡਾਇਰੈਕਟਰ ਪਤਾ ਨਹੀਂ ਕੀ ਸੀਗਾ ਪਹਿਲਾਂ ਗੱਲ ਵੀ ਤਜਿੰਦਰ ਪਤਾ ਨਹੀਂ ਕੀ ਨਾਂ ਕਰਕੇ ਹੈ, ਸਰਕਾਰੀ ਅਫਸਰ ਸੀ ਉਹ, ਉਹਦਾ ਨਾਂ ਕਹਿੰਦੇ ਅਨਾਉਂਸ ਕਰਤਾ। ਇਹਨਾਂ ਨੂੰ ਤਾਂ ਕੋਈ ਨਾ ਕੋਈ ਗੇਮ ਖੇਡਣੀ ਹੁੰਦੀ ਹੈ ਵੀ ਪੈਸਾ ਇਕੱਠਾ ਕਿੱਦਾਂ ਹੋਵੇ। ਮੈਂ ਗੱਲ ਕੀਤੀ ਹੈ ਬੀਬਾ ਪਰਮਜੀਤ ਕੌਰ ਖਾਲੜਾ ਜੀ, ਜਿਨ੍ਹਾਂ ਨੇ ਨਾ ਕਰ ਦਿੱਤੀ ਕਿ ਅਸੀਂ ਇਲੈਕਸ਼ਨ ਨਹੀਂ ਲੜਾਂਗੇ। ਤੇ ਇਹ ਜਿਹੜੀ ਸਟੇਟਮੈਂਟ ਆਈ ਆ ਨਾ, ਇਹਦੇ ਨਾਲ ਕਾਫੀ ਹੋਰ ਲੋਕਾਂ ਨੂੰ ਵੀ ਅਕਲ ਆਈ ਹੈ। ਬਹੁਤੇ ਲੋਕ ਇਹ ਕਹਿੰਦੇ ਨੇ ਵੀ ਬੀਬਾ ਜੀ ਨੇ ਇਹਨਾਂ ਨੂੰ ਨਕਾਰ ਦਿੱਤਾ। ਬਾਕੀ ਗੱਲ ਸਹੀ ਹੈ, ਅੰਦਰਲੇ ਜਿਹੜੀਆਂ ਕਰਤੂਤਾਂ ਸੀ ਉਹ ਪਤਾ ਲੱਗ ਗਈਆਂ ਵੀ ਇਹ ਪਰਿਵਾਰ ਜਿਹੜੇ ਸੀ ਭੁੱਖ ਨੰਗ ਦੇ ਨਾਲ ਘੁਲਣ ਵਾਲੇ ਸੀ, ਹੱਥ ਪੱਲੇ ਕੁਛ ਹੈ ਨਹੀਂ ਸੀ। ਕੌਮ ਦਾ ਨਾਅਰਾ ਲਾ ਕੇ, ਕੌਮ ਦੇ ਨਾਂ ਤੇ ਪਾਰਟੀ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਪੈਸਾ ਇਕੱਠਾ ਕਰਨ ਤੋਂ ਸਿਵਾਏ ਹੋਰ ਕੁਛ ਨਹੀਂ ਸੀਗਾ। ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਲੱਗ ਗਿਆ ਤਾਂ ਉਹਨਾਂ ਨੇ ਪੈਰ ਪਿੱਛੇ ਕਰ ਲਿਆ ਵੀ ਮੈਂ ਇਲੈਕਸ਼ਨ ਨਹੀਂ ਲੜਨੀ। ਹੁਣ ਜਿਹਨੇ ਚਲੂਣੇ ਲੜਦੇ ਨੇ ਉਹ ਆਪ ਤਾਂ ਸਿੱਧਾ ਕਹਿੰਦੇ ਨਹੀਂ, ਉਹਨੂੰ ਪਤਾ ਹੁੰਦਾ ਵੀ ਛਿੱਤਰ ਫਿਰਨਾ ਮੂਹਰੋਂ। ਫਿਰ ਇਹਨਾਂ ਜਿਹੜਾ I T cell ਕੀ ਹੁੰਦਾ, ਉਹਨੂੰ ਕਹਿੰਦੇ ਨੇ ਵੀ ਤੁਸੀਂ ਗਾਲਾਂ ਗੂਲਾਂ ਕੱਢੋ। ਇੱਕ ਤੀੜ ਨੇ ਫੋਨ ਕੀਤਾ ਅਮਰੀਕਾ ਤੋਂ, ਕਹਿੰਦਾ ਤੁਸੀਂ ਮੈਨੂੰ ਜਾਣਦੇ ਨਹੀਂ। ਮੈਂ ਕਿਹਾ ਮੈਂ ਜਾਣ ਕੇ ਤੇਥੋਂ ਕੀ ਲੈਣਾ? ਫਿਰ ਮੈਂ ਤੈਨੂੰ ਕਿਹਾ ਕਿਹਨੇ? ਸਾਡਾ ਕਹਿੰਦਾ ਜਿਹੜਾ ਅੰਮ੍ਰਿਤਪਾਲ ਮੂਤਪਾਲ ਬੈਠਾ ਜੇਲ੍ਹ 'ਚ, ਮੂਤਪਾਲ ਦਾ ਖੈਰ ਮੈਂ ਕਿਹਾ ਸੀ, ਉਹਨੂੰ ਤਾਂ ਨਹੀਂ ਕਿਹਾ, ਉਹ ਤਾਂ ਭਾਈ ਸਾਹਿਬ ਕਹਿੰਦਾ ਸੀ, ਕਹਿੰਦਾ ਸੀ ਉਹਦੇ ਬੰਦੇ ਆ। ਮੈਂ ਕਿਹਾ ਉਹਨੂੰ ਕਢਾ ਲਿਆ ਜੇਲ੍ਹ 'ਚੋਂ? ਕਹਿੰਦਾ ਕਢਾ ਲਾਂਗੇ। ਮੈਂ ਕਿਹਾ ਉਹ ਤਾਂ ਕਹਿੰਦੇ ਬੀਜੇਪੀ ਦਾ ਬੰਦਾ। ਫਿਰ ਫੋਨ ਕੱਟ ਗਿਆ। ਜਾਣੀ ਕਿ ਆਹ ਕਰਤੂਤਾਂ ਇਹਨਾਂ ਦੀਆਂ। ਸੋ ਇਹਨੂੰ ਦੱਸਿਆ ਤਾਂ ਇਹਨੇ ਪੰਜਾਬ 'ਚ ਹੋਣਾ, ਬੂਟਾ ਸਿੰਘ ਏਦਾਂ ਬੋਲਦਾ, ਉਹਨੂੰ ਗਾਲਾਂ ਗੂਲਾਂ ਕੱਢੋ, ਉਹ ਚੁੱਪ ਕਰ ਲਊ। ਅਸੀਂ ਕਿਉਂ ਚੁੱਪ ਕਰਨਾ ਜੀ? ਤੁਸੀਂ ਆਪਣੀ ਜ਼ਬਾਨ ਗੰਦੀ ਕਰਨੀ ਕਰੀ ਚੱਲੋ।
ਜੋ ਮਰਜ਼ੀ ਭੌਂਕੋ, ਜਿਹੜੀ ਗਾਲ ਤੁਸੀਂ ਮੈਨੂੰ ਕੱਢਣੀ ਹੈ, ਸਭ ਤੋਂ ਪਹਿਲਾਂ ਗਾਲ ਉਹ ਤੁਹਾਡੇ ਘਰੇ ਸੁਣਾਈ ਦੇਣੀ ਹੈ। ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਘਰ ਵਾਲੀ ਗੱਲ ਨਹੀਂ ਸੁਣਦੀ ਹੋਣੀ? ਤੁਹਾਨੂੰ ਕੀ ਲੱਗਦਾ ਤੁਹਾਡੀ ਸਿਸਟਰ ਨਹੀਂ ਗੱਲ ਸੁਣਦੀ ਹੋਣੀ, ਤੁਹਾਡੀ ਬੱਚੀ ਨਹੀਂ ਗੱਲ ਸੁਣਦੀ ਹੋਣੀ? ਸਾਰਿਆਂ ਕੋਲੇ ਫੋਨ ਹੈ, ਉਹ ਦੇਖਦੇ ਹੋਣਗੇ ਵੀ ਆਹ ਮੇਰਾ ਭਾਪਾ ਹੈ ਜੀ, ਇਹ ਸਿੱਖ ਹੈ ਜੀ, ਇਹ ਗਿਆਨੀ ਬੂਟਾ ਸਿੰਘ ਨੂੰ ਗਾਲਾਂ ਕੱਢਦਾ ਮਾਵਾਂ ਦੀਆਂ, ਧੀਆਂ ਦੀਆਂ, ਭੈਣਾਂ ਦੀਆਂ, ਉਹ ਸੁਣਦੀ ਹੋਣੀ ਹੈ। ਆਹ ਜਲੂਸ ਹੈ ਇਹਨਾਂ ਦਾ, ਕੱਢੀ ਚੱਲੋ। ਮੈਂ ਤਾਂ ਗੱਲ ਇੱਕੋ ਹੀ ਕਰੀ ਹੈ ਵੀ ਬੀਬਾ ਪਰਮਜੀਤ ਕੌਰ ਖਾਲੜਾ ਨੇ ਤੁਹਾਡੇ ਛਿੱਤਰ ਵਧੀਆ ਤਰੀਕੇ ਨਾਲ ਫੇਰਿਆ, ਮੌਕੇ ਤੇ ਕਿਹਾ ਵੀ ਮੈਂ ਇਲੈਕਸ਼ਨ ਨਹੀਂ ਲੜਨੀ। ਇਹਨਾਂ ਨੇ ਪੂਛ ਚੱਕੀ ਹੋਈ ਸੀ ਵੀ ਬਣ ਗਈ ਗੱਲ, ਜੇ ਬੀਬੀ ਖਾਲੜਾ ਆ ਗਈ, ਟਿਕਟ ਟੁਕਟ ਕਰਾਉਣੀ ਹੁੰਦੀ ਇਹਨਾਂ ਨੇ ਵੀ ਟਿਕਟ ਕਰਾ ਕੇ ਸੱਦ ਲਈਏ, ਦੋ ਚਾਰ ਲੱਖ ਦੇ ਦਿਆਂਗੇ ਤੇ ਦੋ ਚਾਰ ਕਰੋੜ ਵੱਟ ਤੇ ਪਿਆ, ਭੇਡਾਂ ਨੇ ਪੈਸੇ ਪਾਈ ਦੇਣੇ ਆ। ਉਹ ਗੇਮ ਚੱਲੀ ਨਹੀਂ, ਗੇਮ ਫੇਲ ਹੋ ਗਈ, ਤਾਂ ਗਾਲਾਂ ਕੱਢਦੇ ਆ, ਕੱਢੀ ਚੱਲੋ। ਅਸੀਂ ਤਾਂ ਜਿੰਨੀਆਂ ਮਰਜ਼ੀ ਗੇਮਾਂ ਬਣਾਓ, ਉਹ ਗੇਮਾਂ ਫੇਲ ਕਰਨ ਵਾਸਤੇ ਰੱਖੇ ਹੋਏ ਆ, ਉਹ ਗੇਮਾਂ ਚੱਲਣ ਨਹੀਂ ਦੇਣੀਆਂ। ਬਸ ਪੰਜਾਬ ਲਈ, ਕੌਮ ਲਈ ਗੱਲ ਕਰਨੀ ਹੈ, ਪਰ ਤੁਹਾਡੇ ਘੜੰਮ ਚੌਧਰੀਆਂ ਲਈ ਹੁਣ ਇੱਥੇ ਕੋਈ ਥਾਂ ਨਹੀਂ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।